ਦਿਵਾਲੀ ਨੂੰ ਲੈ ਕੇ ਬਾਜ਼ਾਰਾਂ ਵਿੱਚ ਸਜਾਵਟਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਉੱਥੇ ਹੀ ਕੁਝ ਛੋਟੇ ਦੁਕਾਨਦਾਰ ਅਤੇ ਫੜੀਆਂ ਵਾਲੇ ਇਸ ਤਿਉਹਾਰ ਦੀ ਉਡੀਕ ਕਰਦੇ ਨੇ, ਕਿਉਂਕਿ ਉਹਨਾਂ ਦੀ ਰੋਜੀ ਰੋਟੀ ਇਸ ਨਾਲ ਹੀ ਚੱਲਦੀ ਹੈ। ਕੁਝ ਸਮੇਂ ਪਹਿਲਾਂ ਮਿੱਟੀ ਦੇ ਦੀਏ ਅਤੇ ਖਿਡੌਣਿਆਂ ਦਾ ਦੌਰ ਬਿਲਕੁਲ ਮੁੱਕ ਗਿਆ ਸੀ, ਪਰ ਹੁਣ ਪੁਰਾਣਾ ਸਮਾਂ ਵਾਪਸ ਆਉਣ ਦੀ ਉਮੀਦ ਜਗ ਰਹੀ ਹੈ। ਮਿੱਟੀ ਦੇ ਖਿਡੌਣੇ, ਬਰਤਨ, ਖਾਣ ਦੇ ਖਿਡੌਣੇ ਅਤੇ ਹੋਰ ਪੁਰਾਣੀਆਂ ਚੀਜ਼ਾਂ ਦਾ ਕਰੇਜ਼ ਵੱਧ ਰਿਹਾ ਹੈ। ਉੱਥੇ ਹੀ ਇਹ ਚੀਜ਼ਾਂ ਵੇਚਣ ਵਾਲੇ ਦੁਕਾਨਦਾਰ ਅਤੇ ਫੜੀਆਂ ਵਾਲੇ ਇਸ ਵਾਰ ਖੁਸ਼ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਪੁਰਾਣਾ ਸਮਾਂ ਵਾਪਸ ਪਰਤ ਕੇ ਆ ਰਿਹਾ ਹੈ। ਲੋਕ ਵੀ ਸਮਝ ਰਹੇ ਨੇ ਕਿ ਆਪਣੇ ਲੋਕਾਂ ਨਾਲ ਹੀ ਦਿਵਾਲੀ ਮਨਾਉਣ ਵਿੱਚ ਜ਼ਿਆਦਾ ਮਜ਼ਾ ਅਤੇ ਸਮਝਦਾਰੀ ਹੈ।
ਅਲੀ ਸਾਹਿਬ, ਦਿਵਾਲੀ ਦੀਆਂ ਕਿੱਦਾਂ ਦੀਆਂ ਰੌਣਕਾਂ?
ਦਿਵਾਲੀ ਦੀਆਂ ਬਹੁਤ ਜ਼ਿਆਦਾ ਰੌਣਕਾਂ ਜੀ। ਕੱਲ੍ਹ ਤੋਂ ਕਸਟਮਰ ਕਾਫੀ ਅੱਛਾ, ਪਹਿਲਾਂ ਤਾਂ ਹੋਲਸੇਲ ਚੱਲ ਰਿਹਾ ਸੀ, ਹੁਣ ਰਿਟੇਲ ਕਾਫੀ ਚੱਲਦਾ। ਕੱਲ੍ਹ ਵੀ ਕਾਫੀ ਅੱਛਾ ਰਿਹਾ ਵਾ। ਪਰਮਾਤਮਾ ਦੀ ਬੜੀ ਕਿਰਪਾ ਰਹੀ ਆ, ਮਹਾਮਾਈ ਦੀ ਦਇਆ ਰਹੀ ਆ। ਬਹੁਤ ਵਧੀਆ ਕਸਟਮਰ ਚੱਲ ਰਿਹਾ ਵਾ, ਲੋਕ ਬੜੀ ਆਪਣੀ ਖਰੀਦਦਾਰੀ ਕਰ ਰਹੇ ਆ।
ਕਿੱਦਾਂ ਕਿੱਦਾਂ ਦੀ ਡਿਮਾਂਡ ਲੋਕੀ ਰੱਖਦੇ ਆ?
ਲੋਕੀ ਡਿਮਾਂਡ ਚੰਗੇ ਬੜੇ ਹਰ ਇੱਕ ਜੀ ਚੀਜ਼ਾਂ ਦੀ ਡਿਮਾਂਡ ਆ। ਲੋਕੀ ਆ ਕੇ ਸਾਡੇ ਕੋਲ ਬੰਧਨ ਬਾਰ ਵੇਖਦੇ ਆ, ਲੋਕੀ ਆ ਕੇ ਦੀਵਾਲੀਆਂ ਦੇਖਦੇ ਆ, ਲੋਕੀ ਆ ਕੇ ਹਾਰ ਲੈਂਦੇ ਆ, ਲੋਕੀ ਬੜੀਆਂ ਬੜੀਆਂ ਵਧੀਆ ਫੈਂਸੀ ਲਟਕਣਾਂ ਆਈਆਂ ਵਾ, ਉਹ ਆ ਕੇ ਡਿਮਾਂਡ ਰੱਖਦੇ ਆ। ਡਿਮਾਂਡਾਂ ਤਾਂ ਲੋਕੀ ਬਹੁਤ ਰੱਖਦੇ ਆ ਜੀ। ਲੋਕਾਂ ਦੀਆਂ ਡਿਮਾਂਡਾਂ ਜਿਹੜੀਆਂ ਪੂਰੀਆਂ ਵੀ ਕਰੀ ਦੀਆਂ ਵਾ ਸਾਰੀਆਂ। ਰੰਗੋਲੀ ਲੈਂਦੇ ਆ, ਰੰਗੋਲੀ ਦੇ ਸਟੈਂਸਿਲ ਲੈਂਦੇ ਆ। ਅਸੀਂ ਕਾਫੀ ਅੱਛੀ ਜੀ ਰੇਂਜ ਰੱਖੀ ਹੁੰਦੀ ਆ। ਲੋਕੀ ਔਨਲਾਈਨ ਜਿਹੜੀਆਂ ਚੀਜ਼ਾਂ ਅੱਜ ਕੱਲ੍ਹ ਦਿਖਾਉਂਦੇ ਆ ਸਾਨੂੰ ਆ ਕੇ, ਕੁਛ ਅੱਗੇ ਨਾ ਟਰੈਂਡ ਬਦਲਿਆ ਵਾ ਕਿ ਔਨਲਾਈਨ ਆ ਕੇ ਪਹਿਲਾਂ ਮੋਬਾਈਲ ਤੋਂ ਵਿੱਚੋਂ ਚੀਜ਼ ਕੱਢਦੇ ਆ, ਫਿਰ ਸਾਨੂੰ ਦਿਖਾਉਂਦੇ ਆ ਅਤੇ ਫਿਰ ਅਸੀਂ ਉਹਨਾਂ ਦੀ ਪੂਰਤੀ ਵੀ ਕਰਦੇ ਹਾਂ ਜੀ। ਸਾਡੇ ਕੋਲ ਕਾਫੀ ਵਰਾਇਟੀ ਆ, ਇਸ ਕਰਕੇ ਅਸੀਂ ਕੋਈ ਕਸਟਮਰ ਨਾਰਾਜ਼ ਨਹੀਂ ਹੋ ਕੇ ਜਾਣ ਦਿੰਦੇ ਕਿ ਇਹ ਵਰਾਇਟੀ ਨਹੀਂ ਹੈਗੀ। ਕਸਟਮਰ ਨੂੰ ਸਾਰੀ ਵਰਾਇਟੀ ਦੇਈਦੀ ਆ।
ਦੀਵਾਲੀ ਦਾ ਜਿਹੜਾ ਹੈ ਉਹ ਉਡੀਕ ਹੁੰਦੀ ਹੈ ਇੱਕ ਦੁਕਾਨਦਾਰ ਨੂੰ।
ਹਾਂਜੀ।
ਕਿੱਦਾਂ ਵੇਖਦੇ ਤੁਸੀਂ?
ਵੇਖੋ ਜੀ, ਹਰ ਬੰਦਾ ਇੱਕ ਛੋਟੇ ਤੋਂ ਛੋਟਾ ਜਿਹੜਾ ਵਾ, ਇੱਕ ਨਿੱਕਾ ਵੀ ਦੁਕਾਨਦਾਰ ਜਿਹੜਾ ਵਾ, ਉਹ ਦੀਵਾਲੀ ਦੀ ਉਡੀਕ ਕਰਦਾ ਵਾ। ਕਿਉਂ? ਜਦੋਂ ਹਵਾ ਵਗਦੀ ਆ ਤਾਂ ਉਦੋਂ ਹਵਾ ਨੁੱਕਰਾਂ 'ਚ ਵੀ ਜਾਂਦੀ ਆ, ਅਤੇ ਇਸ ਕਰਕੇ ਸਮਝੋ ਜਦੋਂ ਗਾਹਕ ਬਾਹਰ ਨਿਕਲਦਾ ਵਾ ਤਾਂ ਉਹ ਛੋਟੇ ਛੋਟੇ ਦੁਕਾਨਦਾਰਾਂ ਕੋਲ ਵੀ ਜਾਏਗਾ ਅਤੇ ਬਹੁਤ ਦੁਕਾਨਦਾਰਾਂ ਨੂੰ ਮਜ਼ਾ ਆਉਂਦਾ ਕਿ ਜੇ ਚਾਰ ਪੈਸੇ ਕਮਾਉਂਦੇ ਆ ਦੁਕਾਨਦਾਰ ਮਿਹਨਤ ਦੇ ਨਾਲ ਤਾਂ ਉਹਨਾਂ ਦੀ ਰੋਜੀ ਰੋਟੀ ਚੱਲਦੀ ਆ ਜੀ। ਕਿਸੇ ਦੀ 2 ਮਹੀਨੇ ਵਾਸਤੇ, ਕਿਸੇ ਦੀ 6 ਮਹੀਨੇ ਵਾਸਤੇ, ਕਿਸੇ ਦੀ ਇਸ ਤਰ੍ਹਾਂ ਆਪਣੇ ਦੁਕਾਨਦਾਰ ਗੁਜ਼ਾਰਾ ਕਰਦੇ ਆ ਜੀ। ਇਹ ਕਿਹੜੇ ਕੋਈ ਹੋਰ ਕੰਮ ਕਰਦੇ? ਦੁਕਾਨਦਾਰਾਂ ਨੇ ਤਾਂ ਦੁਕਾਨਾਂ ਹੀ ਕਰਨੀਆਂ ਜੀ।
ਕੀ ਨਾਮ ਤੁਹਾਡਾ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ, ਦੀਵਾਲੀ 'ਤੇ ਕੀ ਕੀ ਲਾਇਆ ਤੁਸੀਂ, ਕਾਹਦੀ ਦੁਕਾਨ ਹੈ?
ਦੀਵਾਲੀ ਦੇ ਵਿੱਚ ਦੀਵੇ ਆ, ਦੀਵਿਆਂ ਦੀ ਦੁਕਾਨ, ਮੂਰਤੀਆਂ ਲక్ష్ਮੀ ਗਣੇਸ਼ ਦੀਆਂ। ਇਹ ਪੁਰਾਣੀ ਦੁਕਾਨ ਆ ਸਾਡੀ, 20-25 ਸਾਲ ਹੋ ਗਏ ਇਸ ਦੁਕਾਨ ਨੂੰ ਚੱਲਦੇ ਨੂੰ।
ਕਿੰਨੀ ਕੁ ਕੀ ਹੁੰਦੀ ਦੀਵਾਲੀ ਦੇ ਨਾਲ?
ਦਿਵਾਲੀ ਦੇ ਸਾਲ ਬਾਅਦ ਇੰਤਜ਼ਾਰ ਹੁੰਦਾ, ਇੱਥੇ ਹਰ ਸਾਲ ਤਿਉਹਾਰ ਮਨਾਇਆ ਜਾਂਦਾ ਵਾ। ਦਿਵਾਲੀ ਦੇ ਉੱਤੇ ਸਭ ਨਾਲ ਦਿਵਾਲੀ ਜਿਹੜੀ ਦੀਵਿਆਂ ਨਾਲ ਮਨਾਈ ਜਾਂਦੀ ਆ। ਲੋਕੀ ਅੱਜ ਕੱਲ੍ਹ ਮੋਮਬੱਤੀ ਲੈ ਜਾਂਦੇ, ਚਾਈਨੀਜ਼ ਦੀਵੇ ਲੈਂਦੇ ਨੇ, ਪਰ ਦਿਵਾਲੀ ਜਿਹੜੀ ਹੈ ਦੀਵਿਆਂ ਨਾਲ ਮਨਾਈ ਜਾਂਦੀ ਆ। ਇਹ
ਦੇਖਿਆ ਬੜੀਆਂ ਪੁਰਾਣੀਆਂ ਚੀਜ਼ਾਂ ਜਿਸ ਤਰ੍ਹਾਂ ਖੰਡ ਦੇ ਖਿਡੌਣੇ, ਉਹ ਕੀ ਕਾਰਨ ਹੁੰਦਾ?
ਖੰਡ ਦੇ ਖਿਡੌਣੇ ਇੱਕ ਪਹਿਚਾਣ ਇਹਨਾਂ ਦੀ ਬਣੀ ਹੈ। ਮਹਾਲਕਸ਼ਮੀ ਨੂੰ ਭੋਗ ਲੱਗਦਾ ਵਾ। ਖੰਡ ਦੇ ਖਿਡੌਣੇ, ਫੁੱਲੀਆਂ, ਪਤਾਸੇ, ਇੱਕ ਤਿਉਹਾਰ ਦੇ ਨਾਲ ਇਹ ਇੱਕ ਫਲ ਗਿਣਿਆ ਗਿਆ ਵਾ। ਇਹਦੇ ਨਾਲ ਹੀ ਸੱਭਿਆਚਾਰ ਤਿਆਰ ਹੁੰਦਾ ਵਾ।
ਤੇ ਇੱਕ ਦੀਵਾਲੀ ਤੇ ਦੁਕਾਨਦਾਰ ਨੂੰ ਬਹੁਤ ਦੇਰ ਪਹਿਲਾਂ ਉਡੀਕ ਹੁੰਦੀ ਵੀ ਦੀਵਾਲੀ ਆਵੇ ਤੇ ਸਾਡਾ ਕਾਰੋਬਾਰ ਚੱਲੇ।
ਦਿਵਾਲੀ ਦੇਖੋ ਜੀ, ਹਰ ਕਿਸੇ ਨੂੰ ਉਮੀਦ ਹੁੰਦੀ ਹੈ, ਕਾਰੋਬਾਰ ਇਹਨਾਂ ਦੇ ਸਿਰ 'ਤੇ ਹੁੰਦਾ ਵਾ। ਦੀਵੇ ਜਿਹੜੇ ਬਣਾਉਣੇ ਅਸੀਂ, ਉਹ ਅਸੀਂ ਦਿਵਾਲੀ ਦੇ ਵਿੱਚ ਨਹੀਂ ਹੁੰਦੇ ਆ। ਦੀਵੇ ਜਿਹੜੇ ਦਿਵਾਲੀ ਨਾਲ ਹੀ ਜੱਚਦੇ ਨੇ। ਲੋਕੀ ਅੱਜ ਕੱਲ੍ਹ ਕੀ ਹੈ ਕਿ ਮੋਮਬੱਤੀਆਂ, ਚਾਈਨੀਜ਼ ਦੀਵੇ, ਚੀਨ ਦੇ ਦੀਵੇ, ਉਹ ਫੈਂਸੀ ਦੀਵੇ ਵਰਤਦੇ ਆ, ਪਰ ਪਹਿਚਾਣ ਜਿਹੜੀ ਸਰ੍ਹੋਂ ਦੇ ਤੇਲ ਨਾਲ ਦੀਵੇ ਦੀ ਹੁੰਦੀ ਆ। ਮਹਾਂਲਕਸ਼ਮੀ ਦੇ ਜਦੋਂ ਵਰਤ ਆਪਣਾ ਦਿਵਾਲੀ ਮਨਾਈ ਜਾਂਦੀ ਹੈ ਤਾਂ ਦੀਵਿਆਂ 'ਤੇ ਹੀ ਮਨਾਈ ਜਾਂਦੀ ਆ।
ਤੇ ਲੋਕੀ ਡਿਮਾਂਡ ਰੱਖਦੇ ਫਿਰ ਚੀਜ਼ਾਂ ਦੀ ਕੋਈ?
ਆਹੋ, ਨਵੀਂ ਤੋਂ ਨਵੀਂ ਆਈਟਮ ਨਿਕਲਦੀ ਦੀਵਿਆਂ ਵਿੱਚ, ਬਹੁਤ ਵਧੀਆ ਨਿਕਲਦੀ ਆ।
ਮਿੱਟੀ ਦੇ ਆ?
ਮਿੱਟੀ ਦੇ ਵਿੱਚ ਮੂਰਤੀਆਂ ਲਕਸ਼ਮੀ ਗਣੇਸ਼ ਦੀਆਂ ਬਹੁਤ ਵਧੀਆ ਮੂਰਤੀਆਂ ਨਿਕਲਦੀਆਂ। ਜਿਹੜੀ ਪੂਜਾ ਹੁੰਦੀ ਹੈ ਮਿੱਟੀ ਦੇ ਹੀ ਲਕਸ਼ਮੀ ਗਣੇਸ਼ ਦੀ ਹੁੰਦੀ ਆ, ਇਹਦੇ ਵਿੱਚ ਹੀ ਹੁੰਦੀ ਆ। ਅਤੇ ਦੀਵੇ ਦੀ ਦਿਵਾਲੀ।
ਜਿਹੜੀਆਂ ਮੂਰਤੀਆਂ ਵੀ ਬਣਾਈਆਂ ਤੁਸੀਂ ਮਿੱਟੀ ਦੀਆਂ ਮੂਰਤੀਆਂ ਵੀ ਤੁਹਾਡੇ ਕੋਲ ਹੈਗੀਆਂ?
ਮਿੱਟੀ ਦੀਆਂ ਹੈਗੀਆਂ, POP 'ਚ ਵੀ ਹੈਗੀਆਂ, ਪਰ ਜ਼ਿਆਦਾ ਵਿਕਦੀ ਮਿੱਟੀ ਦੀਆਂ ਸਾਡੀਆਂ ਕੋਲ। ਸਾਡੇ 'ਚ ਇਹੋ ਡਿਮਾਂਡ ਹੁੰਦੀ ਹੈ ਕਿ ਦਿਵਾਲੀ ਜਿਹੜੀ ਹੈ ਦੀਵਿਆਂ ਨਾਲ ਮਨਾਈ ਜਾਂਦੀ ਆ।
ਇੱਧਰ ਆਓ, ਇਹ ਮੇਰੇ ਵੱਲ ਆਓ।
ਡਰਦਾ ਵਾ ਵਿਚਾਰਾ।
ਕੀ ਨਾਮ ਭਾਈ ਤੁਹਾਡਾ?
ਰਾਮ ਰਾਮ ਜੀ, ਮੈਂ ਤੁਹਾਡਾ ਆਪਣਾ ਦਾਸ ਕੁਲਦੀਪਕ ਅਗਰਵਾਲ, ਦੀਪਕ ਬਟਾਲਾ ਤੋਂ।
ਦੀਪਕ ਜੀ, ਇਹ ਦੀਵਾਲੀ ਮਨਾ ਰਹੇ, ਕਿੱਦਾਂ ਦੀ ਦੀਵਾਲੀ ਆ ਤੁਸੀਂ?
ਸਰ, ਇਹ ਹਰ ਸਾਲ ਬੜੀ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ। ਅਸੀਂ ਬਟਾਲੇ ਦੇ ਸ਼ਹਿਰ ਦੇ ਵਿੱਚ ਅੱਜ ਸ਼ੋਪਿੰਗ ਕਰਨ ਆਏ ਹਾਂ। ਵੇਖੋ ਜੀ, ਫੁੱਲਾਂ ਦੀ ਡੈਕੋਰੇਸ਼ਨ ਹੋ ਰਹੀ ਬੜੀ ਵਧੀਆ ਤੇ ਘਰ ਘਰ ਦੇ ਵਿੱਚ ਸਜਾਵਟ ਕੀਤੀ ਜਾਂਦੀ ਹੈ, ਜਿਹਦੇ ਵਿੱਚ ਦੀਪਮਾਲਾ ਵੀ ਕੀਤੀ ਜਾਂਦੀ ਹੈ। ਅਯੋਧਿਆ ਦੇ ਪ੍ਰਭੂ ਸ਼੍ਰੀ ਰਾਮ ਜੀ ਅਯੋਧਿਆ ਪਰਤੇ ਸੀ 14 ਸਾਲ ਦਾ ਬਨਵਾਸ ਕੱਟ ਕੇ, ਉਹਦੀ ਖੁਸ਼ੀ ਵਿੱਚ ਵੀ ਇਹ ਦੀਵਾਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ।
ਤੇ ਲੋਕੀ ਵੱਖ-ਵੱਖ ਦੀਆਂ ਤਰ੍ਹਾਂ ਦੀਆਂ ਡਿਮਾਂਡਾਂ ਕਰਦੇ, ਚੀਜ਼ਾਂ ਲੈਂਦੇ ਇੱਥੇ ਆਪਣੇ ਘਰ ਸੁੰਦਰ ਬਣਾਉਣ।
ਭਾਜੀ, ਲੋਕਾਂ ਦੀ ਹਰ ਤਰ੍ਹਾਂ ਦੀ ਡਿਮਾਂਡ ਹੈ, ਨਵੀਂ ਤੋਂ ਨਵੀਂ ਡਿਮਾਂਡ ਹੈ, ਹਰ ਤਰ੍ਹਾਂ ਦੀ ਉਹ ਆ ਚੀਜ਼ ਮੰਗਦੇ ਨੇ ਕਿ ਵਧੀਆ ਤੋਂ ਵਧੀਆ ਚੀਜ਼ ਮੰਗਦੇ ਨੇ। ਅਸੀਂ ਵੀ ਕਹਿੰਦੇ ਹਾਂ ਕਿ ਸਾਨੂੰ ਵਧੀਆ ਤੋਂ ਵਧੀਆ ਚੀਜ਼ ਲਿਆਓ। ਪ੍ਰਭੂ ਜੀ ਨੇ ਘਰ ਆਉਣਾ, ਮਾਤਾ ਲਕਸ਼ਮੀ ਜੀ ਨੇ ਘਰ ਆਉਣਾ, ਗਣੇਸ਼ ਜੀ ਨੇ ਘਰ ਆਉਣਾ, ਉਹਨਾਂ ਦੀ ਸਵਾਗਤ ਲਈ ਵਧੀਆ ਤੋਂ ਵਧੀਆ ਸਵਾਗਤ।